ਕੋਕਾ ਕੋਲਾ ਤੇ ਪੈਪਸੀ ਵਰਗੇ ਪ੍ਰਸਿੱਧ ਕੋਲਡ ਡਰਿੰਕਸ ਤੇ ਹੋਰ ਗੈਰ ਅਲਕੋਹਲ ਵਾਲੇ ਪੀਣ ਵਾਲੇ ਪਦਾਰਥ ਹੁਣ ਮਹਿੰਗੇ ਹੋ ਜਾਣਗੇ। ਜੀਐਸਟੀ ਕੌਂਸਲ ਨੇ ਬੁੱਧਵਾਰ ਨੂੰ ਕਾਰਬੋਨੇਟਿਡ ਪੀਣ ਵਾਲੇ ਪਦਾਰਥਾਂ ਤੇ ਟੈਕਸ ਦਰ ਨੂੰ ਮੌਜੂਦਾ ਅਠਾਈ ਪ੍ਰਤੀਸ਼ਤ ਤੋਂ ਵਧਾ ਕੇ ਹੁਣ ਚਾਲੀ ਪ੍ਰਤੀਸ਼ਤ ਕਰਨ ਦੀ ਮਨਜ਼ੂਰੀ ਦੇ ਦਿੱਤੀ ਹੈ। ਵਸਤੂਆਂ ਅਤੇ ਸੇਵਾਵਾਂ ਟੈਕਸ ਪ੍ਰਣਾਲੀ ਦੇ ਵਿੱਚ ਵਿਆਪਕ ਸੁਧਾਰਾਂ ਦੇ ਹਿੱਸੇ ਵਜੋਂ ਜੀਐਸਟੀ ਕੌਂਸਲ ਨੇ ਫਲਾਂ ਜਾਂ ਫਿਰ ਫਲਾਂ ਦੇ ਜੂਸ ਤੋਂ ਬਣੇ ਕਾਰਬੋਨੇਟਿਡ ਪੀਣ ਵਾਲੇ ਪਦਾਰਥਾਂ ਤੇ ਟੈਕਸ ਦਰ ਨੂੰ ਵੀ ਹੁਣ ਜੋ ਹੈ ਅਠਾਈ ਪ੍ਰਤੀਸ਼ਤ ਤੋਂ ਵਧਾ ਕੇ ਚਾਲੀ ਪ੍ਰਤੀਸ਼ਤ ਕਰ ਦਿੱਤਾ ਹੈ। ਇਸ ਦੇ ਨਾਲ ਕੌਂਸਲ ਨੇ ਕੈਫੀਨ ਵਾਲੇ ਪੀਣ ਵਾਲੇ ਪਦਾਰਥਾਂ ਤੇ ਜੀਐਸਟੀ ਦਰ ਨੂੰ ਵੀ ਚਾਲੀ ਪ੍ਰਤੀਸ਼ਤ ਕਰ ਦਿੱਤਾ। ਹੋਰ ਜੋ ਹੈ ਗੈਰ ਅਲਕੋਹਲ ਵਾਲੇ ਪੀਣ ਵਾਲੇ ਪਦਾਰਥ ਵੀ ਹੁਣ ਦੱਸ ਦਈਏ ਕਿ ਮਹਿੰਗੇ ਹੋ ਜਾਣਗੇ, ਕਿਉਂਕਿ ਇਹਨਾਂ ਵਸਤੂਆਂ ਤੇ ਜੋ ਹੈ ਜੀਐਸਟੀ ਦਰ ਅਠਾਰਾਂ ਪ੍ਰਤੀਸ਼ਤ ਤੋਂ ਵਧਾ ਕੇ ਚਾਲੀ ਪ੍ਰਤੀਸ਼ਤ ਕਰ ਦਿੱਤੀ ਗਈ ਹੈ। ਜੀਐਸਟੀ ਕੌਂਸਲ ਨੇ ਖੰਡ ਜਾਂ ਫਿਰ ਹੋਰ ਮਿੱਠੇ ਜਾਂ ਫਿਰ ਸਵਾਦ ਵਾਲੇ ਸਾਰੇ ਉਤਪਾਦਾਂ ਤੇ ਟੈਕਸ ਦਰ ਨੂੰ ਅਠਾਈ ਪ੍ਰਤੀਸ਼ਤ ਤੋਂ ਵਧਾ ਕੇ ਹੁਣ ਚਾਲੀ ਪ੍ਰਤੀਸ਼ਤ ਕਰ ਦਿੱਤਾ। ਹਾਲਾਂਕਿ ਫਲਾਂ ਦੇ ਗੁੱਦੇ ਜਾਂ ਫਿਰ ਫਲਾਂ ਦੇ ਜੂਸ ਤੇ ਆਧਾਰਿਤ ਪੀਣ ਵਾਲੇ ਪਦਾਰਥ ਜੋ ਜਿਨ੍ਹਾਂ ਦੀ ਗੱਲ ਕਰੀਏ, ਉਹਨਾਂ ਤੇ ਜੋ ਹੈ ਟੈਕਸ ਦਰ ਬਾਰਾਂ ਪ੍ਰਤੀਸ਼ਤ ਤੋਂ ਘਟਾ ਕੇ ਹੁਣ ਪੰਜ ਪ੍ਰਤੀਸ਼ਤ ਕਰ ਦਿੱਤੀ ਗਈ।